ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਕੀ ਸਾਨੂੰ ਜ਼ਮੀਨ ਵੇਚਣੀ ਚਾਹੀਦੀ ਹੈ ਜਾਂ ਜ਼ਮੀਨ ਨਹੀਂ ਵੇਚਣੀ ਚਾਹੀਦੀ, ਇਹਦੇ ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਸਿਰਫ ਇਸੇ ਸਵਾਲ ਨੂੰ ਐਡਰੈਸ ਕਰੂੰਗਾ ਕਿ ਆਪਾਂ ਨੂੰ ਜ਼ਮੀਨ ਵੇਚਣੀ ਚਾਹੀਦੀ ਆ ਜਾਂ ਨਹੀਂ ਵੇਚਣੀ ਚਾਹੀਦੀ। ਦੇਖੋ, ਇਹ ਅੱਜ ਦੀ ਮੈਂ ਗੱਲ ਕਰ ਰਿਹਾ, ਜਿਹੜਾ ਅੱਜ ਹੈਗਾ। ਦੋਸਤੋ, ਅੱਜ ਦੀ ਜੇ ਤਾਂ ਆਪਾਂ ਗੱਲ ਕਰੀਏ ਕਿ ਮੈਂ ਲੋੜਵੰਦ ਆਂਗਾ, ਜੇ ਤਾਂ ਮੈਂ ਹੈਗਾ ਲੋੜਵੰਦ, ਫਿਰ ਆਪਾਂ ਨੂੰ ਜ਼ਮੀਨ ਵੇਚਣੀ ਚਾਹੀਦੀ ਹੈ, ਕਿਉਂਕਿ ਜਦੋਂ ਮੈਂ ਲੋੜਵੰਦ ਹੈਗਾ ਤਾਂ ਮੈਂ ਕਿਸੇ ਚੀਜ਼ ਨੂੰ ਵੀ ਮਤਲਬ ਘਰ ਪਹਿਲਾਂ, ਬਾਕੀ ਗੱਲਾਂ ਬਾਅਦ ਦੇ ਵਿੱਚ। ਸੋ ਇਸ ਕਰਕੇ ਜਿਹੜੀ ਤਾਂ ਹੁੰਦੀ ਆ ਲੋੜ, ਉਹ ਤਾਂ ਅਗਰ ਤੁਸੀਂ ਅੱਜ ਜ਼ਮੀਨ ਵੇਚਦੇ ਹੋ ਤਾਂ ਅੱਜ ਰੇਟ ਨੇ ਜਿਹੜੇ ਉਹ ਅਜੇ ਵੀ ਮਤਲਬ ਰੁਕੇ ਹੋਏ ਨੇ, ਘਟਣੇ ਸ਼ੁਰੂ ਹੋਏ ਹੋਏ ਨੇ। ਜੇ ਕੱਲ ਨੂੰ ਪੜਾਕਾ ਮਾਰਕੀਟ ਦਾ ਪੈ ਗਿਆ, ਜਿਸ ਤਰ੍ਹਾਂ ਲੈਪਸ ਹੋ ਗਈ ਜੇ ਮਾਰਕੀਟ, ਫੇਰ ਨਾ ਮਤਲਬ ਤੁਸੀਂ ਕਿਹੋ ਕਿ ਆਹ ਕੀ ਹੋ ਗਿਆ, ਕਿਉਂਕਿ ਫਿਰ ਕਿਸੇ ਦੇ ਹੱਥ 'ਚ ਤਾਂ ਹੁੰਦਾ ਨਹੀਂ ਇਹ ਕੰਮ। ਫਿਰ ਕੋਈ ਇੱਕ ਦੇ ਹੱਥ 'ਚ ਜਾਂ ਕਿਸੇ ਡੀਲਰਾਂ ਦੇ ਹੱਥ 'ਚ ਜਾਂ ਕੋਈ ਵਪਾਰੀਆਂ ਦੇ ਹੱਥ, ਫਿਰ ਤਾਂ ਪੜਾਕੇ ਹੀ ਪੈਂਦੇ ਹੁੰਦੇ ਨੇ। ਸੋ ਇਸ ਕਰਕੇ ਉਹਦਾ ਫਾਇਦਾ ਤੁਹਾਨੂੰ ਉਠਾਉਣਾ ਚਾਹੀਦਾ ਹੈਗਾ। ਅੱਜ ਅਜੇ ਵੀ ਰੇਟ ਜਿਹੜਾ ਮਤਲਬ ਹੈਗਾ ਉਹ ਮੁੜ ਪਿਆ ਵਾਪਸ, ਪਰ ਅਜੇ ਬਹੁਤ ਜ਼ਿਆਦਾ ਥੱਲੇ ਨਹੀਂ ਆਇਆ। ਲੇਕਿਨ ਇਹ ਨਹੀਂ ਪਤਾ ਕਿ ਅਗਲੇ ਹਫਤੇ ਕੀ ਹੋ ਜਾਵੇ ਜਾਂ ਕੱਲ ਕੀ ਹੋ ਜਾਵੇ, ਕਿਉਂਕਿ ਜਦੋਂ ਘਟਣਾ ਸ਼ੁਰੂ ਹੁੰਦਾ ਫਿਰ ਪੜਾਕਾ ਹੀ ਪੈਂਦਾ ਗਾ। ਪਰ ਜੇ ਦੋਸਤੋ ਤੁਸੀਂ ਸੋਚਦੇ ਹੋ ਲੰਮੇ ਸਮੇਂ ਵਾਸਤੇ, ਜੇ ਆਪਾਂ ਲੰਮੀ ਗੱਲ ਕਰੀਏ, ਫਿਰ ਮੈਂ ਕਹੂੰਗਾ ਕਿ ਨਹੀਂ ਵੇਚਣੀ ਚਾਹੀਦੀ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜੇ ਆਪਾਂ ਆਪਣੇ ਮਤਲਬ ਪੈਰਾਂ ਸਿਰ ਆਂ, ਜੇ ਮੇਰੇ ਕੋਲੇ ਸਰਦਾ ਪੁੱਜਦਾ ਮੇਰਾ ਘਰ ਹੈ, ਮੇਰੇ ਕੋਲ ਜ਼ਮੀਨ ਜਾਇਦਾਦ ਹੈਗੀ ਆ, ਮੈਨੂੰ ਕੋਈ ਜ਼ਮੀਨ ਵੇਚਣ ਦੀ ਲੋੜ ਨਹੀਂ ਹੈਗੀ, ਫਿਰ ਮੈਂ ਕਹੂੰਗਾ ਜ਼ਮੀਨ ਨਹੀਂ ਵੇਚਣੀ ਚਾਹੀਦੀ, ਕਿਉਂਕਿ ਜਿੰਨੇ ਪੈਸੇ ਤੁਸੀਂ ਕੋਈ ਚੀਜ਼ ਅੱਗੇ ਵੇਚ ਕੇ ਕਮਾਓਗੇ ਜਾਂ ਕੁਝ ਕਰੋਗੇ, ਉਹ ਤੁਹਾਡੀ ਲੰਮੇ ਸਮੇਂ ਦੇ ਵਿੱਚ ਪ੍ਰਾਪਰਟੀ ਨੇ ਤਾਂ ਵਧਣਾ ਹੀ ਵਧਣਾ। ਮਤਲਬ ਇਹ ਨਹੀਂ ਹੈਗਾ, ਜੇ ਹੁਣ ਤੁਸੀਂ ਮੰਨ ਲਓ ਜ਼ਮੀਨ ਨੂੰ ਆਪਦੀ ਨੂੰ ਰੱਖੀ ਰੱਖੋਗੇ ਤਾਂ ਉਹਨੇ ਵਧੀ ਜਾਣਾ ਹੈਗਾ। ਮਤਲਬ ਲੰਮੇ ਸਮੇਂ ਵਾਸਤੇ ਤਾਂ ਜੇ ਤੁਸੀਂ ਰੱਖਣ ਦੇ ਮਤਲਬ ਉਸ 'ਚ ਹੈਗੇ ਹੋ ਤਾਂ ਤੁਹਾਨੂੰ ਜ਼ਮੀਨ ਨਹੀਂ ਵੇਚਣੀ ਚਾਹੀਦੀ। ਲੰਮੇ ਸਮੇਂ ਦੇ ਵਿੱਚ ਤਾਂ ਜ਼ਮੀਨ ਨੇ ਮਹਿੰਗੀ ਦੋਸਤੋ ਹੋਣਾ ਹੈਗਾ। ਇਹ ਤਾਂ ਮਤਲਬ ਮੈਂ ਤੁਹਾਨੂੰ ਭਵਿੱਖਬਾਣੀ ਕਰ ਹੀ ਦਿੰਨਾ ਗਾ। ਪਰ ਜਿਵੇਂ ਜਿਹੜਾ ਜੋ ਮੈਂ ਕਿਹਾ ਗਾ, ਜੇ ਮੈਨੂੰ ਲੋੜ ਹੈਗੀ, ਜੇ ਮੈਂ ਮਤਲਬ ਲੋੜਵੰਦ ਹੈਗਾ, ਮੇਰਾ ਨਹੀਂ ਸਰਦਾ, ਫੇਰ ਜ਼ਮੀਨ ਆਪਾਂ ਨੂੰ ਵੇਚ ਕੇ ਵਪਾਰ ਕਰਨਾ ਕੋਈ ਮਾੜੀ ਗੱਲ ਨਹੀਂ। ਮੈਂ ਤਾਂ ਹਮੇਸ਼ਾ ਕਹਿਣਾ ਹੁੰਦਾ ਜੱਟਾਂ ਨੂੰ ਵਪਾਰੀ ਬਣਨਾ ਚਾਹੀਦਾ। ਹੁਣ ਤੁਸੀਂ ਅੱਜ ਸਪੋਜ਼ ਕਰ ਲਓ ਬਾਈ ਜੀ, ਜ਼ਮੀਨ ਵੇਚ ਕੇ ਆਪਣਾ ਅੱਗੇ ਜ਼ਮੀਨ ਲੈ ਲੈਂਦੇ ਹੋ, ਮੰਨ ਕੁਛ ਤੁਹਾਡਾ ਡੰਗ ਸਾਰ ਲਿਆ, ਜੇ ਤੁਸੀਂ 10 ਕਿੱਲੇ ਵੇਚੀ ਆ, 10 ਕਿੱਲਿਆਂ 'ਚ 2 ਕਿੱਲਿਆਂ ਨਾਲ ਤੁਹਾਡਾ ਸਾਰਾ ਕਰਜ਼ਾ ਪਾਣੀ ਜੋ ਵੀ ਤੁਹਾਡਾ ਹੈਗਾ ਉਹ ਲਹਿ ਗਿਆ, ਤੇ ਉਦੋਂ ਬਾਅਦ ਬਾਕੀ 8 ਕਿੱਲਿਆਂ ਦੀ ਜਿਹੜੀ ਪੇਮੈਂਟ ਹੈ, ਉਹਨੂੰ ਤੁਸੀਂ ਮਤਲਬ ਆਪਦੀ ਪੇਮੈਂਟ ਨੂੰ ਘੱਟ ਰੇਟ ਵਾਲੀ ਜਗ੍ਹਾ ਤੇ ਕਿਤੇ ਲਾ ਕੇ ਪੈਸੇ ਉੱਥੋਂ ਤੁਸੀਂ ਆਪਣੀ ਉਹ ਕਰ ਸਕਦੇ ਹੋ, ਜ਼ਮੀਨ ਵਧਾ ਸਕਦੇ ਹੋ ਜਾਂ ਕੋਈ ਹੋਰ ਕਾਰੋਬਾਰ ਵੀ ਵਧਾ ਸਕਦੇ ਹੋ, ਉਹ ਤੁਹਾਡੇ ਫਾਇਦੇ ਦੀ ਗੱਲ ਹੈਗੀ। ਤੇ ਲੇਕਿਨ ਲੰਮੇ ਸਮੇਂ ਵਾਲੀ ਜਿਹੜੀ ਬਾਤ ਹੈ ਦੋਸਤੋ, ਉਹਨੂੰ ਮੈਂ ਫੇਰ ਤੁਹਾਨੂੰ ਮੁੜ ਕੇ ਕਹੂੰਗਾ ਕਿ ਲੰਮੇ ਸਮੇਂ ਵਾਸਤੇ ਆਪਾਂ ਨੂੰ ਜ਼ਰੂਰ ਰੁਕਣਾ ਚਾਹੀਦਾ ਗਾ, ਜ਼ਮੀਨ ਫੇਰ ਨਹੀਂ ਵੇਚਣੀ ਚਾਹੀਦੀ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੀ ਡਿਟੇਲ ਦੋਸਤੋ ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਦਊਂਗਾ, ਅੱਜ ਥੋੜਾ ਜਿਹਾ ਸਮਾਂ ਘੱਟ ਸੀਗਾ ਤੇ ਤੁਹਾਨੂੰ ਪੂਰੀ ਫਿਰ ਇਹਦੇ ਮੈਂ ਤੱਥਾਂ ਤੇ ਵੀ ਤੁਹਾਨੂੰ ਇੱਕ ਵੀਡੀਓ ਲੈ ਕੇ ਆਉਂਗਾ। ਅੱਜ ਥੋੜੀ ਜਿਹੀ ਮੈਨੂੰ ਕਾਹਲੀ ਕਰਕੇ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।